ਪੰਜਾਬ ਦੇ ਵਿੱਚ ਲੋਕ ਰਾਜਨੀਤਿਕ ਹਾਲਾਤਾਂ ਤੋਂ ਖਫਾ ਨੇ। ਲੁੱਟਾਂ ਹੋ ਰਹੀਆਂ ਨੇ, ਚੋਰੀਆਂ ਹੋ ਰਹੀਆਂ ਨੇ, ਪੁਲਿਸ ਪਰਚੇ ਦਰਜ ਨਹੀਂ ਕਰਦੀ, ਲੋਕਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਕੁਝ ਵੀ ਸੁਰੱਖਿਅਤ ਨਹੀਂ ਹੈ। ਸੜਕਾਂ ਤੇ ਕਾਰਾਂ ਨਾਲ ਲੋਕਾਂ ਨੂੰ ਰੋਕ-ਰੋਕ ਕੇ ਲੁੱਟਿਆ ਜਾ ਰਿਹਾ, ਵੱਢਿਆ ਜਾ ਰਿਹਾ। ਇਸ ਤਰ੍ਹਾਂ ਹੀ ਪ੍ਰਸ਼ਾਸਨ ਇਹ ਆਪਣੇ ਕੰਮ ਪ੍ਰਤੀ ਸੁਹਿਰਦ ਤੇ ਜ਼ਿੰਮੇਵਾਰੀ ਤੋਂ ਮੁਨਕਰ ਆ। ਲੋਕਤੰਤਰ ਦਾ ਚੌਥਾ ਥੰਮ੍ਹ ਪ੍ਰੈਸ ਨੂੰ ਮੰਨਿਆ ਜਾਂਦਾ ਹੈ। ਤੇ ਅੱਜ ਮੇਰੇ ਨਾਲ ਨੇ ਸ਼੍ਰੀ ਬਰਕਤ ਵੋਹਰਾ ਜੀ, ਜਿਹੜੇ ਲੰਬਾ ਸਮਾਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਰਹੇ ਨੇ, ਬੜੇ ਅੱਛੇ ਲੇਖਕ ਨੇ, ਰਾਜਨੀਤਿਕ ਸਮਝ ਪ੍ਰਤੀ ਸੁਹਿਰਦ ਨੇ। ਮੈਂ ਅੱਜ ਇਹਨਾਂ ਨਾਲ ਗੱਲ ਕਰ ਰਿਹਾ ਹਾਂ ਪੰਜਾਬ 'ਚ ਲੋਕਤੰਤਰ ਅਤੇ ਪ੍ਰਸ਼ਾਸਨਿਕ ਢੰਗ ਤੋਂ ਦੁਖੀ ਲੋਕਾਂ ਦੇ ਵਿੱਚ ਲੋਕਤੰਤਰ ਦਾ ਚੌਥਾ ਥੰਮ੍ਹ ਪੱਤਰਕਾਰੀ ਕਿਵੇਂ ਦਾ ਰੋਲ ਅਦਾ ਕਰ ਰਹੀ ਹੈ। ਮੇਰੇ ਨਾਲ ਪੇਸ਼ ਨੇ ਸ਼੍ਰੀ ਬਰਕਤ ਵੋਹਰਾ ਜੀ। ਵੋਹਰਾ ਸਾਹਿਬ, ਰਾਜਨੀਤਿਕ ਅਤੇ ਪ੍ਰਸ਼ਾਸਨਿਕ ਮੌਜੂਦਾ ਹਾਲਾਤਾਂ ਤੋਂ ਲੋਕ ਬੜੇ ਦੁਖੀ ਹੈ। ਪੱਤਰਕਾਰੀ ਦੇ ਹਾਲਾਤ ਕਿਹੋ ਜਿਹੇ ਨਜ਼ਰ ਆਉਂਦੇ ਨੇ ਅੱਜ ਦੇ ਇਹਨਾਂ ਦਿਨਾਂ 'ਚ?
ਮਾਨ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ, ਤੁਹਾਡੇ ਜ਼ੈਡ ਚੈਨਲ ਦਾ ਧੰਨਵਾਦ, ਤੁਸੀਂ ਮੈਨੂੰ ਇਹ ਬੜੇ ਗੰਭੀਰ ਵਿਸ਼ਿਆਂ ਤੇ ਬੋਲਣ ਦਾ ਮੌਕਾ ਦਿੱਤਾ। ਅਸਲ 'ਚ ਇਹਨਾਂ ਹਾਲਾਤਾਂ ਨੂੰ, ਰਾਜਨੀਤਿਕ ਹਾਲਾਤਾਂ ਨੂੰ ਜਾਂ ਜਿਹੜੇ ਪ੍ਰਸ਼ਾਸਨਿਕ ਹਾਲਾਤਾਂ ਨੂੰ ਜਿਹੜੀ ਵਿਗਾੜਨ ਦੀ ਜ਼ਿੰਮੇਵਾਰੀ ਸਾਰੀ ਨਹੀਂ ਤੇ ਕਿਤੇ ਨਾ ਕਿਤੇ ਪੱਤਰਕਾਰੀ ਦਾ ਵੀ ਇਹਦੇ 'ਚ ਦੋਸ਼ ਹੈਗਾ, ਅਜੋਕੀ ਪੱਤਰਕਾਰਤਾ ਦਾ ਦੋਸ਼ ਹੈਗਾ। ਵੇਖੋ, ਜੇ ਪੱਤਰਕਾਰਤਾ ਠੀਕ ਹੋਵੇ, ਸਵਾਲ ਕਰ ਸਕਦੀ ਹੋਵੇ, ਤੇ ਕੋਈ ਕਾਰਨ ਨਹੀਂ ਗਾ ਵੀ ਇਹ ਆਪਦੀ ਲੀਹ ਤੋਂ ਲਹਿ ਜਾਣ। ਇਹ ਦੋਵੇਂ ਚੀਜ਼ਾਂ, ਨਾ ਰਾਜਨੀਤਿਕ ਲੋਕ ਆਪਣੀ ਲੀਹ ਤੋਂ ਲਹਿਣ, ਨਾ ਪ੍ਰਸ਼ਾਸਨਿਕ ਅਧਿਕਾਰੀ ਰਹਿਣ, ਨਾ ਕੋਈ ਹੋਰ ਨਿੱਕੇ ਮੋਟੇ ਪੁਲਿਸ ਅਫਸਰ ਜਾਂ ਦੂਜੇ ਤੀਜੇ। ਗੱਲ ਅਸਲ 'ਚ ਇਹ ਆ ਵੀ ਹੁਣ ਪੱਤਰਕਾਰਤਾ ਬਾਰੇ ਜਿੱਥੋਂ ਤੱਕ ਪੱਤਰਕਾਰਤਾ ਦਾ ਅਜੋਕਾ ਮਿਆਰ ਡਿੱਗ ਪਿਆ, ਇਹ ਸਾਰੇ ਨਹੀਂ ਅਜੇ, ਇਹ ਨਹੀਂ ਵੀ ਦੀਵਾ ਹੀ ਗੁੱਲ ਹੋ ਗਿਆ। ਬੜੇ ਰੌਸ਼ਨ ਚਿਰਾਗ ਨੇ ਜਿਹੜੇ ਜਗਦੇ ਪਏ ਪੱਤਰਕਾਰੀ 'ਚ, ਜਿਨ੍ਹਾਂ ਨੂੰ ਪਤਾ ਵੀ ਪੱਤਰਕਾਰਤਾ ਕੀ ਚੀਜ਼ ਹੈ, ਉਹ ਆਪਣਾ ਫਰਜ਼ ਪੂਰੀ ਬਾਖੂਬੀ ਨਿਭਾ ਰਹੇ। ਪਰ ਕੁਝ ਵਿਕੇ ਹੋਏ ਅਖਬਾਰ, ਵਿਕੇ ਹੋਏ ਚੈਨਲ ਜਿਹੜੇ ਆ ਨਾ, ਉਹਨਾਂ ਦੇ ਅਗਾਂਹ ਜਿਹੜੇ ਉਹਨਾਂ ਨੇ ਆਪਦੇ ਨੁਮਾਇੰਦੇ ਰੱਖੇ ਆ, ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਪੱਤਰਕਾਰ ਕਹਿਣਾ ਹੀ ਗਲਤ ਆ, ਕਿਉਂਕਿ ਉਹ ਪੱਤਰਕਾਰਤਾ ਦੀ ਕਿਸੇ ਵੀ ਪਰਿਭਾਸ਼ਾ ਤੇ ਪੂਰੇ ਨਹੀਂ ਉਤਰਦੇ। ਨਾ ਤਾਂ ਉਹਨਾਂ ਕੋਲ ਓਨਾ ਇਲਮ ਆ ਜਿੰਨਾ ਪੱਤਰਕਾਰੀ ਨੂੰ ਚਾਹੀਦਾ, ਨਾ ਉਹਨਾਂ ਕੋਲ ਓਨੀ ਸੂਝ-ਬੂਝ ਆ ਜਿੰਨੀ ਪੱਤਰਕਾਰੀ ਨੂੰ ਚਾਹੀਦੀ ਹੈ। ਉਹ ਬਸ ਇੱਕ ਸਨਦ ਲੈ ਕੇ, ਬਹੁਤੀ ਥਾਂ ਤੁਸੀਂ ਤੇ ਵੇਖਿਓ ਜੇ ਵੀ ਉਹ ਲੋਕ ਵੀ ਕੁਝ ਅਖਬਾਰਾਂ ਨੇ ਜਾਂ ਚੈਨਲਾਂ ਨੇ ਆਪਣੇ ਪ੍ਰਤੀਨਿਧ ਬਣਾਏ ਆ, ਜਿਨ੍ਹਾਂ ਦਾ ਪੱਤਰਕਾਰੀ ਨਾਲ ਦੂਰ ਦਾ ਵਾਸਤਾ ਵੀ ਨਹੀਂ ਗਾ।
ਇਹੋ ਹੀ ਕਾਰਨ ਆ ਵੀ ਉਹ ਨਾ ਤਾਂ ਰਾਜਨੀਤਿਕ ਲੋਕਾਂ ਨੂੰ ਸਵਾਲ ਕਰ ਸਕਦੇ ਆ, ਨਾ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸਵਾਲ ਕਰ ਸਕਦੇ ਆ, ਨਾ ਉਹ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਕਰ ਸਕਦੇ ਆ। ਉਹਨਾਂ ਦਾ ਬਸ ਇੱਕ ਮੰਤਵ ਹੁੰਦਾ ਹੈ ਵੀ ਇੱਕੋ ਜਿਹੜੀ ਹੈ ਨਾ ਉਹਨਾਂ ਦੀ ਜੰਗ ਜਿਹੜੀ ਰੋਟੀ ਨਾਲ ਹੁੰਦੀ ਆ। ਥੋੜ੍ਹਾ ਬਹੁਤਾ ਜਿਹੜਾ ਬੋਲਣਾ ਜਾਣਦਾ ਹੈ, ਜਿਵੇਂ ਅੱਜ ਕੱਲ੍ਹ ਦੇ ਗਾਇਕ ਥੋੜ੍ਹਾ ਬਹੁਤਾ ਜਿਹੜਾ ਨੱਚਣਾ ਟੱਪਣਾ ਜਾਣਦਾ ਬੇਸ਼ਰਮੀ ਨਾਲ ਤੇ ਤਾਂਹ ਦੀ ਤਾਂਹ ਸਟੇਜ ਤੇ ਚੜ੍ਹਨਾ ਜਾਣਦਾ ਹੈ, ਉਹ ਗਾਇਕ ਬਣ ਜਾਂਦਾ ਹੈ। ਜਿਹਨੂੰ ਤੋਂ ਥੋੜ੍ਹਾ ਬਹੁਤੀ ਕੋਈ ਥੋੜ੍ਹੀ ਬਹੁਤੀ ਮੈਂ ਨਾ ਵੀ ਸੂਝ ਬੂਝ ਦੇ ਦਾ ਦੂਰ ਦੀ ਗੱਲ, ਜਿਹਨੂੰ ਇੰਨਾ ਕੁ ਹੁੰਦਾ ਵੀ ਮੈਂ ਕੋਈ ਗੱਲ ਕਰ ਲੈਣੀ ਆ, ਉਹ ਮਾਨ ਸਾਹਿਬ ਪੱਤਰਕਾਰ ਬਣਿਆ ਫਿਰਦਾ। ਇਸ ਤੋਂ ਵੱਧ ਪੱਤਰਕਾਰਤਾ ਦਾ ਮਿਆਰ ਕੀ ਡਿੱਗ ਸਕਦਾ?
ਮੇਰਾ ਸਵਾਲ ਸੀਗਾ ਕਿ ਪੱਤਰਕਾਰੀ ਅਜਿਹੇ ਹਾਲਾਤਾਂ ਵਿੱਚ ਰੋਲ ਕਿਵੇਂ ਦਾ ਕਰ ਰਹੀ ਹੈ?
ਬਹੁਤ ਮਾੜਾ। ਜਿਹੜੀ ਪੱਤਰਕਾਰਤਾ ਜਿਹੜੀ ਇਸ ਵੇਲੇ ਉਹ ਰੋਲ ਮਾੜਾ ਅਦਾ ਕਰ ਰਹੀ। ਮੈਂ ਇਹੋ ਤੁਹਾਨੂੰ ਬੇਨਤੀ ਕੀਤੀ ਸੀ ਵੀ ਜੇ ਪੱਤਰਕਾਰਤਾ ਠੀਕ ਆਪਦਾ ਰੋਲ ਅਦਾ ਕਰੇ ਤੇ ਕੋਈ ਕਾਰਨ ਨਹੀਂ ਵੀ ਇਹ ਜੋ ਆਪਣੇ ਸਾਹਮਣੇ ਆ ਰਿਹਾ ਸਾਰਾ ਕੁਝ, ਜਾਂ ਜਿਨ੍ਹਾਂ ਹਾਲਾਤਾਂ 'ਚੋਂ ਇਸ ਵੇਲੇ ਪੰਜਾਬ ਲੰਘ ਰਿਹਾ, ਵਿਸ਼ੇਸ਼ ਕਰਕੇ ਦੇਸ਼ ਵੀ ਆਪਣਾ ਉਹਨਾਂ ਹਾਲਾਤਾਂ ਦਾ ਹੀ ਸ਼ਿਕਾਰ ਆ, ਇਹ ਹਾਲਾਤ ਦੂਰ ਹੋ ਜਾਣ ਜੇ ਪੱਤਰਕਾਰਤਾ ਸਵਾਲ ਕਰਨ ਦੇ ਕਾਬਿਲ ਹੋ ਜਾਵੇ। ਪੱਤਰਕਾਰਤਾ ਸਵਾਲ ਕਰਨ ਦੇ ਕਾਬਿਲ ਹੀ ਨਹੀਂ ਰਹੀ।
ਬਰਕਤ ਜੀ, ਪਹਿਲਾਂ ਅੱਜ ਤੋਂ 15, 18, 20 ਸਾਲ ਪਹਿਲਾਂ ਇੱਕ ਸਬ ਡਿਵੀਜ਼ਨ 'ਚ ਤਿੰਨ ਜਾਂ ਚਾਰ ਪੱਤਰਕਾਰ ਨਜ਼ਰ ਆਉਂਦੇ ਹੁੰਦੇ ਸੀ। ਹੁਣ ਛੋਟੇ-ਛੋਟੇ ਕਸਬਿਆਂ 'ਚ, ਪਿੰਡਾਂ 'ਚ ਪੱਤਰਕਾਰਾਂ ਦੀ ਭਰਮਾਰ ਹੈ। ਈਵਨ then ਇੱਕ ਸਬ ਡਿਵੀਜ਼ਨ ਜੇ ਮੈਂ ਚੁਣਾਂ ਤਾਂ ਮੇਰਾ ਖਿਆਲ ਉੱਥੇ ਪ੍ਰੈਸ ਵਾਲੇ ਬੰਦਿਆਂ ਦੀ ਗਿਣਤੀ 50-60 ਨੂੰ ਪਹੁੰਚ ਗਈ ਹੈ।
ਹਾਂਜੀ।
ਮਤਲਬ ਪੱਤਰਕਾਰ ਹੁਣ 90 ਗੁਣਾ ਪਿਛਲੇ 20 ਸਾਲਾਂ ਨਾਲੋਂ ਵੱਧ ਗਏ ਨੇ।
ਹਾਂਜੀ।
ਫਿਰ ਰੋਲ ਕਿਉਂ ਮਾੜਾ ਹੈ?
ਨਹੀਂ, ਭੀੜ ਵਧੀ ਹੈ ਨਾ ਜੀ ਮਾਨ ਸਾਹਿਬ, ਭੀੜ ਵਧੀ ਹੈ, ਪੱਤਰਕਾਰ ਥੋੜ੍ਹੀ ਵਧੇ ਆ। ਪੱਤਰਕਾਰ ਤੇ ਲੱਭਦੇ ਨਹੀਂ ਅੱਜ ਵੀ। ਅੱਜ ਵੀ ਜਿਹੜੇ ਹੀਰੇ ਹੈਗੇ ਆ, ਉਹ ਆਪਣੀਆਂ ਥਾਵਾਂ ਤੇ ਠੀਕ ਨੇ, ਆਪਦੇ ਉਹ ਸ਼ੋਕੇਸਾਂ 'ਚ ਲੱਗੇ ਨੇ, ਉਹਨਾਂ ਦਾ ਅੱਜ ਵੀ ਮੁੱਲ ਹੈਗਾ। ਪਰ ਇਹ ਜਿਹੜੀ ਭੀੜ ਨਜ਼ਰ ਆਉਂਦੀ ਹੈ ਨਾ, ਇਹ ਪੱਤਰਕਾਰ ਥੋੜ੍ਹੀ ਨੇ ਲੋਕ। ਇਹ ਤਾਂ ਪੱਤਰਕਾਰਤਾ ਦੇ ਨਾਂ ਤੇ ਕਲੰਕ ਨੇ ਜਿਹੜੇ, ਸਾਰੇ ਨਹੀਂ, ਮੈਂ ਜਿਹੜੇ ਤੁਰੇ ਫਿਰਦੇ ਸਾਰਿਆਂ ਦਾ ਨਹੀਂ ਮੈਂ ਕਹਿੰਦਾ। ਉਹ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਪੱਤਰਕਾਰਤਾ ਕੀ ਚੀਜ਼ ਆ, ਅਸੀਂ ਕੀ ਕਰਨਾ ਹੈ, ਅਸੀਂ ਕੀ ਗੱਲ ਕਰਨਾ ਹੈ। ਵੇਖੋ, ਇੱਕ ਇਹ ਹੁਨਰ ਹੁੰਦਾ ਹੈ ਪੱਤਰਕਾਰੀ ਜਿਹੜੀ ਆ, ਤੁਹਾਡੇ ਅਗਲੇ ਦੇ ਮਨ 'ਚ ਕੀ ਆ, ਤੁਹਾਡੇ ਮਨ 'ਚ ਕੀ ਆ, ਅਗਲੇ ਨੂੰ ਪਤਾ ਨਾ ਹੋਵੇ ਵੀ ਤੁਸੀਂ ਕੀ ਸਵਾਲ ਕਰਦੇ ਨੇ। ਪੱਤਰਕਾਰਤਾ ਦਾ ਇਹ ਹੁਨਰ ਆ ਵੀ ਅਗਲੇ ਨੂੰ ਪਤਾ ਨਾ ਹੋਵੇ ਤੁਸੀਂ ਕੀ ਸਵਾਲ ਕਰਦੇ ਨੇ। ਜਦੋਂ ਪਹਿਲਾਂ ਅਗਲੇ ਸਵਾਲ ਲਿਖ ਕੇ ਦੇ ਦਿੰਦੇ, ਤੂੰ ਮੈਨੂੰ ਆਹ ਪੁੱਛਣਾ ਈ, ਕੋਈ ਆਹ ਨਹੀਂ, ਇਹ ਤੋਂ ਬਾਅਦ ਪੁੱਛਿਆ ਮੈਂ ਨਹੀਂ ਕਿ। ਹੁਣ ਤੁਸੀਂ ਵੇਖੋ, ਆਪਣੇ ਆਮ ਟੀਵੀ ਚੈਨਲ ਜਿਹੜੇ ਆ, ਸੋਸ਼ਲ ਮੀਡੀਆ ਤੇ ਚੱਲਦੇ ਆ, ਆਮ ਜਿਹੜੇ ਅੱਜ ਦੇ ਸਾਡੇ ਲੀਡਰ ਨੇ ਪੱਤਰਕਾਰਾਂ ਨੂੰ ਕਿਵੇਂ ਤੂੰ ਤੂੰ ਕਰਕੇ ਬੁਲਾਉਂਦੇ ਆ, ਕਿਸ ਤਰ੍ਹਾਂ ਕਿੰਨੀ ਉਹ ਜਲੀਲ, ਉਹਨਾਂ ਨੂੰ ਜਲਾਲਤ ਨਾਲ, ਉਹ ਜਲਾਲਤ ਵਾਲਾ ਸਲੂਕ ਉਹਨਾਂ ਨਾਲ ਕਰਦੇ ਆ। ਪਰ ਫਿਰ ਵੀ ਭੀੜਾਂ ਦੀਆਂ ਭੀੜਾਂ ਆਪਣੇ ਮਾਈਕ ਚੁੱਕ ਕੇ ਤੁਰੀਆਂ ਫਿਰਦੀਆਂ। ਪੱਤਰਕਾਰਤਾ ਵੇਖੋ, ਜਿਹਦੇ 'ਚ ਦਾਨਿਸ਼ ਹੈਗੇ, ਉਹ ਤਾਂ ਗੱਲ ਕਰੂਗਾ ਨਹੀਂ, ਉਹਨਾਂ ਦਾ ਸਤਿਕਾਰ ਵੀ ਕਰਦੇ। ਪਰ ਜਿਨ੍ਹਾਂ ਦਾ ਨਹੀਂ, ਉਹਨਾਂ ਨੂੰ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਉਹਨਾਂ ਨੂੰ ਫਿਰ ਉਹ ਜੋ ਉਹਨਾਂ ਦਾ ਭਾਅ ਹੁੰਦਾ, ਉਹਨਾਂ ਨੂੰ ਮਾਨ ਸਾਹਿਬ ਉਹਨਾਂ ਦਾ ਮੁੱਲ ਮਿਲ ਜਾਂਦਾ।
ਪੱਤਰਕਾਰੀ ਦੇ ਵਿੱਚ ਇੱਕ ਹੋਰ ਮੈਂ ਬੜੀ ਵੱਖਰੀ ਤਰ੍ਹਾਂ ਦੀ ਗੱਲ ਦੇਖੀ ਹੈ। ਕਸਬਿਆਂ ਤੇ ਸ਼ਹਿਰਾਂ ਦੇ ਵਿੱਚ ਪੱਤਰਕਾਰ, ਜਿਵੇਂ ਇੱਕ ਪੱਤਰਕਾਰ ਅਕਾਲੀ ਦਲ ਦਾ ਹੈ, ਦੂਸਰਾ ਪੱਤਰਕਾਰ ਕਾਂਗਰਸ ਦਾ ਹੈ, ਤੀਸਰਾ ਪੱਤਰਕਾਰ ਆਮ ਆਦਮੀ ਪਾਰਟੀ ਦਾ ਹੈ, ਚੌਥਾ ਪੱਤਰਕਾਰ ਕਿਸਾਨਾਂ ਨਾਲ ਹੈ, ਕਿਸਾਨ ਜਥੇਬੰਦੀਆਂ ਨਾਲ ਹੈ।
ਹਾਂਜੀ, ਹਾਂਜੀ।
ਪੰਜਵਾਂ ਪੱਤਰਕਾਰ ਆਪਣੇ ਖਾਸ ਬੰਦਿਆਂ ਨੂੰ ਪ੍ਰਮੋਟ ਕਰਨ ਦਾ ਕੰਮ ਕਰਦਾ ਹੈ।
ਹਾਂਜੀ।
ਇਹ ਪੱਤਰਕਾਰ ਧਰਮ ਧੜਿਆਂ 'ਚ ਵੰਡੇ ਗਏ, ਇਹ ਵੰਡੇ ਜਾਣ ਦਾ ਕਾਰਨ ਕੀ ਹੈ?
ਗੱਲ ਤੇ ਫਿਰ ਸੂਝ ਤੇ ਆਉਂਦੀ ਹੈ ਨਾ, ਕਿਉਂਕਿ ਇਹਨਾਂ ਨੂੰ ਪੱਤਰਕਾਰਤਾ ਦੇ ਮੁੱਢਲੇ ਸਿਧਾਂਤ ਹੀ ਨਹੀਂ ਆਉਂਦੇ। ਜੇ ਪੱਤਰਕਾਰਤਾ ਦੇ ਮੁੱਢਲੇ ਸਿਧਾਂਤ ਆਉਂਦੇ ਹੋਣ ਤੇ ਕੋਈ ਕਾਰਨ ਨਹੀਂ ਵੀ ਇਹ ਕਿਸੇ ਧੜਿਆਂ 'ਚ, ਇਹਨਾਂ ਗਰੁੱਪਾਂ 'ਚ ਵੰਡੇ ਜਾਣ, ਕੋਈ ਅਕਾਲੀ ਦਲ ਨਾਲ ਚਲਾ ਜੇ, ਕੋਈ ਕਾਂਗਰਸ ਨਾਲ ਚਲਾ ਜੇ, ਕੋਈ ਕਿਸੇ ਨਾਲ ਚਲਾ ਜੇ। ਇਹ ਤੇ ਹੁਣ ਇੱਕ ਕਿਸਮ ਦੇ, ਜੇ ਇਹਨਾਂ ਨੂੰ ਕਹੀਏ ਨਾ ਆਪਾਂ ਵੀ ਇਹ ਨਿੱਜੀ ਹੱਥਾਂ ਦੇ ਮੋਹਰੇ ਬਣੇ ਪਏ, ਇਸ ਤੋਂ ਵੱਧ ਕੋਈ ਨਹੀਂ ਹੈਗੀ। ਨਿੱਜੀ ਮੋਹਰੇ ਨੇ, ਜੇ ਕਿਸੇ ਕੋਲ ਕੋਈ ਅਕਾਲੀਆਂ ਦਾ ਮੋਹਰਾ, ਕੋਈ ਕਾਂਗਰਸ ਦਾ ਮੋਹਰਾ, ਕੋਈ ਆਮ ਆਦਮੀ ਪਾਰਟੀ ਦਾ ਮੋਹਰਾ।
ਪੱਤਰਕਾਰੀ 'ਚ ਨਿੱਜੀ ਕਿੜ ਕੱਢਣ ਵਾਲਾ ਮਾਮਲਾ ਵੀ ਅੱਜ ਕੱਲ੍ਹ ਪ੍ਰਫੁੱਲਤ ਹੈ।
ਹਾਂਜੀ।
ਬਈ ਜਿਵੇਂ ਇੱਕ ਲੀਡਰ ਨਾਲ ਨਿੱਜੀ ਕਿੜ ਕੱਢਣ ਤੁਰ ਪੈਂਦੇ ਆ ਤਾਂ ਕਿਹੜੀ ਕੱਢੀ ਜਾ ਰਹੀ ਹੈ, ਤੇ ਇੱਕ ਦੇ ਹੱਕ 'ਚ ਫਲੈਟਰੀ ਕਰਨੀ ਹੈ ਤਾਂ ਉਹ ਫਲੈਟਰੀ ਹੀ ਕੀਤੀ ਜਾ ਰਹੀ ਹੈ। ਇਹ ਸਭ ਕਿਵੇਂ ਰੋਕਿਆ ਜਾ ਸਕਦਾ ਹੈ?
ਵੇਖੋ, ਕਿਵੇਂ ਰੋਕਿਆ ਜਾ ਸਕਦਾ, ਇਹ ਤਾਂ ਬਾਬੇ ਨਾਨਕ ਵਾਲੀ ਗੱਲ ਹੀ ਆਊਗੀ ਵੀ ਇਹ ਜਿਸ ਤਰ੍ਹਾਂ ਬਾਬਾ ਨਾਨਕ ਨੇ ਆਖਿਆ ਵਧੋ ਫੁੱਲੋ। ਬੇਰੀ ਦਾ ਠੇਡਾ ਲੱਗਾ ਉਹਨਾਂ ਨੂੰ ਕਿੱਲੇ ਦਾ ਤੇ ਉਹਨੇ ਕਿਹਾ ਵਧ ਫੁੱਲ, ਬੇਰੀ ਬਣ ਗਈ ਕਿੱਲੇ ਤੋਂ ਤੇ ਉਹ ਜੜ੍ਹੋਂ ਹੀ ਪੁੱਟੀ ਗਈ। ਇਹ ਤੇ ਹੁਣ ਜੜ੍ਹੋਂ ਪੁੱਟਣਾ, ਜਿੱਥੋਂ ਕੁ ਤੱਕ ਇਹ ਗੱਲ ਆ ਗਈ, ਇਹ ਜੜ੍ਹੋਂ ਜਿੰਨਾ ਚਿਰ ਨਾ ਪੁੱਟੀ ਗਈ, ਓਨਾ ਚਿਰ ਨਹੀਂ। ਦੂਜੀ ਗੱਲ ਵੇਖੋ, ਜਿਹੜੇ ਸਾਡੇ ਅਦਾਰੇ ਨੇ, ਪ੍ਰਿੰਟ ਮੀਡੀਆ ਦੇ ਜਿਹੜੇ ਅਖਬਾਰਾਂ ਦੇ ਅਦਾਰੇ ਨੇ, ਵੱਡੇ ਵੱਡੇ ਅਦਾਰੇ ਨੇ, ਜਾਂ ਜਿਹੜੇ ਸਾਡੇ ਆਪਣੇ ਸੋਸ਼ਲ, ਸੌਰੀ, ਇਲੈਕਟ੍ਰੋਨਿਕ ਮੀਡੀਆ ਦੇ ਅਦਾਰੇ ਨੇ, ਸਾਡੇ ਚੈਨਲ ਨੇ, ਟੀਵੀ ਚੈਨਲ ਨੇ, ਹਜ਼ਾਰਾਂ ਕਰੋੜਾਂ ਦੇ ਹੈਗੇ ਨੇ, ਉਹ ਦਿੰਦੇ ਕੀ ਨੇ ਇਹਨਾਂ ਨੂੰ? ਕੱਖ ਨਹੀਂ ਦਿੰਦੇ ਉਹ। ਸਿਰਫ ਲੋਕਾਂ ਨੂੰ ਬਲੈਕਮੇਲ ਕਰਨ ਦਾ ਲਾਇਸੈਂਸ ਦਿੰਦੇ ਨੇ ਤੇ ਉਹ ਬਲੈਕਮੇਲ ਕਰੀ ਜਾ ਰਹੇ ਨੇ। ਉਹ ਆਪਦਾ ਮੁੱਲ ਕੋਈ ਰੋ ਕੇ ਵੱਟ ਲੈਂਦਾ, ਕੋਈ ਡਰਾ ਕੇ ਵੱਟ ਲੈਂਦਾ, ਬਸ ਇਸ ਤੋਂ ਵੱਧ ਕੋਈ ਪੱਤਰਕਾਰਤਾ ਰਹਿ ਹੀ ਨਹੀਂ ਗਈ ਕਿਤੇ।
ਤੁਸੀਂ ਪੰਜਾਬ 'ਚ ਮਹਿਸੂਸ ਕਰਦੇ ਹੋ ਕਿੰਨੇ ਕੁ ਚੰਗੇ ਸਾਰਥਕ ਪੱਤਰਕਾਰ ਨੇ?
ਮਾਨ ਸਾਹਿਬ, ਬਹੁਤ ਜ਼ਿਆਦਾ ਨੇ। ਪਰ ਜਿਨ੍ਹਾਂ ਨੂੰ ਪੱਤਰਕਾਰਤਾ ਦੀ ਸੂਝ ਹੈ ਨਾ, ਉਹ ਕਬੀਰ ਸਾਹਿਬ ਕਹਿੰਦੇ ਆ ਵੀ ਜਦੋਂ ਮੈਨੂੰ ਸਮਝ ਲੱਗੀ ਨਾ ਤੇ ਮੈਂ ਚੁੱਪ ਕਰ ਗਿਆ। ਗੂੰਗੇ ਦਾ ਗੁੜ ਬਣ ਜਾਂਦਾ ਜਦੋਂ ਬੰਦੇ ਨੂੰ ਗਿਆਨ ਆ ਜਾਂਦਾ। ਜਿਨ੍ਹਾਂ ਲੋਕਾਂ ਨੂੰ ਪੱਤਰਕਾਰਤਾ ਦੀ ਸਮਝ ਆ, ਉਹ ਮਾਨ ਸਾਹਿਬ ਚੁੱਪ ਕੀਤੇ ਪਏ। ਜਿਨ੍ਹਾਂ ਨੂੰ ਨਹੀਂ ਸਮਝ, ਉਹ ਰੌਲਾ ਪਾਉਣ ਡਏ। ਗੱਲ ਤੇ ਇੱਥੇ ਆਣ ਕੇ ਖਲੋਤੀ ਏ, ਬੀ ਥੋੜ੍ਹਾ ਨਾਸ ਹੋਇਆ। ਅੱਜ ਵੀ ਬੜੇ ਹੀਰੇ ਨੇ, ਨਾਂ ਨਹੀਂ ਮੈਂ ਕਿਸੇ ਦਾ ਲਊਂਗਾ, ਫਿਰ ਕੋਈ ਕਹੂਗਾ ਮੇਰਾ ਨਾਂ ਨਹੀਂ ਲਿਆ, ਜਾਂ ਕੋਈ ਕਹੂਗਾ ਮੇਰਾ ਨਾਂ ਨਹੀਂ ਲਿਆ। ਬੜੇ ਬੰਦੇ ਨੇ ਜਿਹੜੇ ਪੱਤਰਕਾਰਤਾ ਦੇ, ਜੇ ਆਪਾਂ ਸਮਝੀਏ ਨਾ, ਕਿਸੇ ਵੇਲੇ ਥੰਮ੍ਹ ਵੀ ਰਹੇ ਨੇ। ਅੱਤਵਾਦ 'ਚ ਕਿੰਨੇ ਲੋਕ ਜਿਹੜੇ ਇਹਦੇ ਭੇਟ ਚੜ੍ਹੇ ਪੱਤਰਕਾਰ।
ਪੱਤਰਕਾਰੀ ਦੇ ਹਾਲਾਤ ਚੰਗੇ ਕਰਨ ਲਈ, ਸੁਧਾਰਨ ਲਈ ਕੋਈ ਯਤਨ ਕਰ ਰਿਹਾ ਹੈ ਜਾਂ ਕੋਈ ਕਰੇਗਾ? ਕੌਣ ਆਣ ਕੇ ਇਹਨਾਂ ਦੇ ਗਲ ਟੱਲੀ ਬੰਨ੍ਹੇਗਾ ਕਿ ਨਹੀਂ, ਪੱਤਰਕਾਰੀ ਦਾ ਸਹੀ ਰੂਪ ਆਪਾਂ ਅਪਣਾਉਣਾ ਹੈ, ਸਹੀ ਕੰਮ ਕਰਨਾ ਹੈ?
ਜਦੋਂ ਵੀ ਮਾਨ ਸਾਹਿਬ ਕੋਈ ਮਾਸ਼ਰਾ ਗਰਕ ਜਾਂਦਾ ਨਾ, ਤੇ ਉਸ ਮਾਸ਼ਰੇ ਨੂੰ ਸਿਰਫ ਲੋਕ ਹੀ ਠੀਕ ਕਰ ਸਕਦੇ। ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਜਾਂ ਲੋਕ ਜਦੋਂ ਸੁਚੇਤ ਹੋ ਗਏ ਨਾ ਵੀ ਨਹੀਂ ਯਾਰ, ਇਹ ਜੋ ਕਰ ਰਹੇ ਪੱਤਰਕਾਰੀ ਨਹੀਂ, ਇਹ ਤਾਂ ਕੁਛ ਹੋਰ ਹੀ ਆ, ਪਰ ਪੱਤਰਕਾਰੀ ਨਹੀਂ, ਤੇ ਆਪਣੇ ਆਪ ਹੀ ਠੀਕ ਹੋ ਜਾਣਗੇ। ਉਦੋਂ ਜਿਹੜੇ ਅਦਾਰੇ ਨੇ, ਅਖਬਾਰਾਂ ਦੇ ਅਦਾਰੇ ਨੇ ਜਾਂ ਆਪਣੇ ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ, ਆਪਣੇ ਆਪ ਉੱਥੇ ਉਹ ਵੇਚਿਆ ਜਾਊਗਾ ਜਿਹੜਾ ਅਗਾਂਹ ਲੋਕਾਂ ਨੂੰ ਪਸੰਦ ਆਊਗਾ। ਲੋਕਾਂ ਦੀਆਂ ਵੇਖੋ ਮਾਨ ਸਾਹਿਬ, ਆਮ ਇੱਥੇ ਚੈਨਲ ਨੇ, ਬੜੇ ਨਾਮਵਰ ਚੈਨਲ ਨੇ, ਮੈਂ ਨਾਂ ਨਹੀਂ ਲਊਂਗਾ ਉਹਨਾਂ ਦਾ, ਕੱਲ੍ਹ ਨੂੰ ਫਿਰ ਤੇ ਗੱਲ ਬਣਦੀ ਹੈ। ਉਹਨਾਂ ਕੋਲ ਵਿਸ਼ਾ ਹੀ ਕੋਈ ਨਹੀਂ, ਸਿਰਫ ਲੀਡਰਾਂ ਦੀਆਂ ਕਿਹਨੂੰ ਟਿਕਟ ਦੇ ਦਿੱਤੀ, ਕਿਹਦੀ ਕੱਢ ਤੀ। ਯਾਰ, ਪੰਜਾਬ ਦੇ ਕਿੰਨੇ ਵਿਸ਼ੇ ਨੇ, ਲੋਕ ਮਰਨ ਡਏ ਨੇ, ਬੇਰੁਜ਼ਗਾਰੀ ਆ, ਕਿੰਨੀਆਂ ਬਿਮਾਰੀਆਂ ਨੇ ਜਿਨ੍ਹਾਂ ਬਾਰੇ ਗੱਲ ਕੀਤੀ, ਕਿਤੇ ਸਿਹਤ ਸਹੂਲਤਾਂ ਦੀ ਥਾਂ ਨਹੀਂ ਸਾਡੇ ਕੋਲ ਹੈਗੀ, ਕੋਈ ਕਿਤੇ ਕੋਈ ਲਿੰਕ ਨਹੀਂ ਹੈਗਾ, ਕਿਤੇ ਰਾਤ ਨੂੰ ਕੋਈ ਪਿੰਡ 'ਚ ਬੰਦਾ ਬਿਮਾਰ ਹੋ ਜਾਵੇ, ਸ਼ਹਿਰ ਜਾਂਦਿਆਂ ਜਾਂਦਿਆਂ ਮਰ ਜਾਂਦਾ, ਉਹਨਾਂ ਦੀ ਕਿਤੇ ਗੱਲ ਨਹੀਂ ਆਉਣ ਡਈ। ਸਿਰਫ ਰਾਮੂਵਾਲੀਏ ਨੇ ਕੀ ਬਿਆਨ ਦਿੱਤਾ ਤੇ ਗਾਮੂਵਾਲੀਏ ਨੇ ਕੀ ਬਿਆਨ ਦਿੱਤਾ, ਬਸ ਇਸ ਤੋਂ ਅਗਾਂਹ ਪੱਤਰਕਾਰੀ ਕੋਈ ਨਹੀਂ ਰਹਿ ਗਈ ਤੇ ਲੋਕਾਂ ਨੂੰ ਉਹਦੇ 'ਚ ਉਲਝਾਇਆ ਜਾ ਰਿਹਾ। ਹੋਰ ਕੀ ਇਹਦੋਂ ਵੱਧ ਵੱਡੀ ਬਦਕਿਸਮਤੀ ਪੱਤਰਕਾਰਤਾ ਦੀ ਕੀ ਹੋ ਸਕਦੀ?
ਯੂਟਿਊਬ ਚੈਨਲ ਬਹੁਤ ਵੱਡੀ ਗਿਣਤੀ 'ਚ ਆ ਗਏ ਨੇ।
ਹਾਂਜੀ।
ਯੂਟਿਊਬ ਚੈਨਲਾਂ ਦੀ ਭਰਮਾਰ ਆ।
ਹਾਂਜੀ।
ਯੂਟਿਊਬ ਚੈਨਲ ਚੰਗੀ ਪੱਤਰਕਾਰੀ ਵਿੱਚ ਆਪਣਾ ਹਿੱਸਾ ਪਾ ਸਕੇ ਨੇ ਕਿ ਤੁਹਾਨੂੰ ਲੱਗਦਾ ਨਹੀਂ ਪਾ ਰਹੇ? ਕਿਸ ਤਰ੍ਹਾਂ ਦਾ ਯੂਟਿਊਬ ਚੈਨਲਾਂ ਦੇ ਕੰਮ ਦਾ ਮਾਜ਼ਰਾ ਹੈ?
ਹਾਂ, ਬਹੁਤ ਵਧੀਆ ਸਵਾਲ ਹੈ ਮਾਨ ਸਾਹਿਬ। ਇਹ ਉਹ ਸਟੇਜ ਆ ਜਿਹਨੂੰ ਆਪਾਂ ਬੇਲਗਾਮ ਘੋੜੀ ਵਰਗੀ ਹੈ ਇਹ ਜਿਹੜੀ ਯੂਟਿਊਬ ਜਾਂ ਸੋਸ਼ਲ ਮੀਡੀਆ। ਇਹਦੇ 'ਚ ਬਹੁਤ ਚੰਗੇ ਬੰਦੇ ਹੈਗੇ ਨੇ, ਪਰ ਗਿਣਤੀ ਦੇ ਨੇ, ਆਟੇ 'ਚ ਜਿਸ ਤਰ੍ਹਾਂ ਲੂਣ ਦੇ ਬਰਾਬਰ ਨੇ। ਉਹ ਆਪਦਾ ਫਰਜ਼ ਪੂਰੀ ਇਮਾਨਦਾਰੀ ਨਾਲ ਨਿਭਾਉਂਦੇ ਆ। ਪਰ ਸਿਆਪਾ ਇਹ ਆ ਵੀ ਦੂਜੇ ਪਾਸੇ ਜਿਹੜੀ ਰੇਤ ਪਈ ਅੱਖਾਂ 'ਚ, ਉਹਦਾ ਕੀ ਕਰੀਏ? ਉਹਦਾ ਤਾਂ ਕੋਈ ਗੱਲ ਹੀ ਨਹੀਂ, ਉਹ ਤਾਂ ਜੋ ਮਰਜ਼ੀ। ਤੁਸੀਂ ਪੱਤਰਕਾਰਤਾ ਦੇ ਵੇਖੋ, ਇੱਕ ਗੱਲ ਹੁੰਦੀ ਆ, ਬ੍ਰੇਕਿੰਗ ਨਿਊਜ਼ ਆ। ਬ੍ਰੇਕਿੰਗ ਨਿਊਜ਼ ਇਹ ਹੁੰਦੀ ਸੀ ਵੀ ਮੰਨ ਲਓ ਖਬਰਾਂ ਪੜ੍ਹੀਆਂ ਜਾ ਰਹੀਆਂ, ਖਬਰਾਂ ਪੜ੍ਹਦਿਆਂ ਪੜ੍ਹਦਿਆਂ ਪਾਕਿਸਤਾਨ ਹਿੰਦੁਸਤਾਨ ਦੀ ਜੰਗ ਲੱਗ ਜਾਂਦੀ, ਉਹ ਬ੍ਰੇਕਿੰਗ ਨਿਊਜ਼ ਸੀ। ਕਿਤੇ ਭੁਚਾਲ ਆ ਜਾਂਦਾ, ਉਹ ਬ੍ਰੇਕਿੰਗ ਨਿਊਜ਼ ਸੀ। ਕਿਤੇ ਕੋਈ ਵੱਡਾ ਹਾਦਸਾ ਵਾਪਰ ਜਾਂਦਾ, ਉਹ ਬ੍ਰੇਕਿੰਗ ਨਿਊਜ਼ ਸੀ। ਇੱਥੇ ਬ੍ਰੇਕਿੰਗ ਨਿਊਜ਼ ਕੀ ਆ? ਫਲਾਣਾ ਲੀਡਰ ਫਲਾਣੀ ਪਾਰਟੀ 'ਚ ਹੋ ਗਿਆ, ਤੇ ਇਹ 10 ਮਿੰਟ ਬਾਅਦ ਨਹੀਂ ਆ ਸਕਦਾ ਉਹ? ਹਰ ਗੱਲ, ਹਰ ਚੈਨਲ ਤੇ ਬ੍ਰੇਕਿੰਗ ਨਿਊਜ਼, ਬ੍ਰੇਕਿੰਗ ਨਿਊਜ਼ ਦਾ ਇਹਨਾਂ ਨੇ ਅਰਥ ਹੀ ਗਵਾ ਕੇ ਰੱਖਤਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਬਾਕੀ ਜਿਹੜਾ ਤੁਸੀਂ ਕਿਹਾ ਯੂਟਿਊਬ ਚੈਨਲ ਤੇ ਬਹੁਤ ਚੰਗਾ ਕੰਮ ਵੀ ਹੋ ਰਿਹਾ, ਕੋਈ ਮਾੜਾ ਕੰਮ ਨਹੀਂ ਹੋ ਰਿਹਾ। ਆਮ ਲੋਕਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਕੋਈ ਆਮ ਲੋਕ ਆਪਣੇ ਆਪ ਵੀ ਆਪਦੀਆਂ ਵੀਡੀਓ ਪਾ ਰਹੇ ਨੇ, ਚੰਗਾ ਕੰਮ ਵੀ ਹੋ ਰਿਹਾ, ਪਰ ਜਿੰਨਾ ਹੋਣਾ ਚਾਹੀਦਾ ਸੀ ਓਨਾ ਨਹੀਂ ਹੋ ਰਿਹਾ, ਮਾੜਾ ਜ਼ਿਆਦਾ ਹੋ ਰਿਹਾ।
ਬਰਕਤ ਜੀ ਨਾਲ ਹੋਈ ਗੱਲਬਾਤ ਤੋਂ ਸਾਫ਼ ਜ਼ਾਹਰ ਹੈ ਕਿ ਪੱਤਰਕਾਰੀ ਨੂੰ ਆਪਣਾ ਸਟੈਂਡਰਡ ਉੱਚਾ ਚੁੱਕਣ ਦੀ ਲੋੜ ਹੈ। ਕਿਸੇ ਧਰਮ ਧੜੇ ਦੇ ਨਾਲ ਜੁੜ ਕੇ, ਇੱਕ ਗਰੁੱਪ ਦੇ ਹਿੱਸੇ ਬਣ ਕੇ ਕੰਮ ਕਰਨਾ ਸੱਚੀ ਪੱਤਰਕਾਰੀ ਨਹੀਂ ਹੁੰਦੀ। ਪੱਤਰਕਾਰੀ ਤਾਂ ਸਾਰੀਆਂ ਧਿਰਾਂ ਦੀ ਗੱਲ ਕਰਨੀ, ਸਹੀ ਗੱਲ ਕਰਨੀ ਹੀ ਹੁੰਦੀ ਹੈ। ਪੱਤਰਕਾਰੀ ਸ਼ਬਦ ਆਪਣੇ ਆਪ 'ਚ ਇੱਕ ਯਕੀਨਯੋਗ ਸ਼ਬਦ ਹੈ। ਜਿਵੇਂ ਬਰਕਤ ਜੀ ਨੇ ਗੱਲ ਕੀਤੀ ਹੈ, ਪੰਜਾਬ 'ਚ ਨਸ਼ੇ ਦਾ ਮੁੱਦਾ ਬੇਹੱਦ ਜ਼ਿਆਦਾ ਵੱਡਾ ਹੈ। ਨਸ਼ੇ ਨੇ ਕਈ ਘਰਾਂ 'ਚ ਪਹਿਲੀ ਪੀੜ੍ਹੀ ਨੂੰ ਮਾਰ ਮੁਕਾਇਆ। ਵਿਧਵਾ ਹੋਈ ਔਰਤ ਨੇ ਆਪਣਾ 1 ਸਾਲ ਦਾ ਬੱਚਾ 21 ਸਾਲ ਤੱਕ ਪਾਲ ਕੇ ਵੱਡਾ ਕੀਤਾ। 21 ਸਾਲ ਦਾ ਹੋਇਆ ਤੇ ਉਸ ਨੂੰ ਵੀ ਚਿੱਟੇ ਨੇ ਖਾ ਲਿਆ। ਇਸ ਤਰ੍ਹਾਂ ਦੀਆਂ ਵਿਧਵਾ ਔਰਤਾਂ ਦੇ ਉਜਾੜੇ ਦੀਆਂ ਕਹਾਣੀਆਂ ਪੰਜਾਬ 'ਚ ਪੰਡਾਂ ਦੀਆਂ ਪੰਡਾਂ ਨੇ। ਚੰਗੇ ਪੱਤਰਕਾਰਾਂ ਨੂੰ ਅਜਿਹੇ ਮਸਲੇ ਉਠਾਉਣ ਦੀ ਲੋੜ ਹੈ। ਸਾਰੇ ਸਾਥੀਆਂ ਨੂੰ ਮੇਰੇ ਵੱਲੋਂ ਇੱਕ ਅਪੀਲ ਹੈ ਕਿ ਚੰਗੀ ਪੱਤਰਕਾਰੀ ਦਾ ਹਿੱਸਾ ਬਣੋ। ਇਹ ਬਹੁਤ ਸਨਮਾਨ ਨਾਲ ਭਰਿਆ ਹੋਇਆ ਸ਼ਬਦ ਹੈ। ਇਹਦੇ ਸਤਿਕਾਰ 'ਚ ਤੁਹਾਡਾ ਨਾਂ ਕਈ ਪੀੜ੍ਹੀਆਂ ਤੱਕ ਗੂੰਜਦਾ ਰਹੇਗਾ, ਗੂੰਜਦਾ ਰਹੇਗਾ।